ਗਉੜੀ ਗੀਰਿ ਇਹੋ ਕਹਨੇ ਨੀ ਸਾਹਿਬ ਇੱਕ ਓੰਕਾਰ ਸਤਿਗੁਰ ਪ੍ਰਸਾਦ ਗਉੜੀ ਮੱਲਾ ਪੰਜਵਾ ਮਾਂਝ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਖ ਪੈਰ ਅਰੋਧੀਐ ਪੂਰਨ ਸਤਿਗੁਰ ਗਿਆਨ ਰਹਾਉ ਜੀਤ ਘਟ ਵਿਸੈ ਪਾਰ ਬ੍ਰਹਮ ਸੋਈ ਸੁਹਾਵਾ ਥਾਉ ਜਮ ਕੰਕਰ ਨਹੀਂ ਲੇੜ ਨਾ ਆਵੀ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਨ ਜਾਣੀਆ ਨਉ ਜਪੈ ਅਰਧ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ ਤੇ ਕਿਰਪਾਲੁ ਸੁ ਸਿਆ ਨਠੇ ਸੋਗ ਸੰਤਾਪ ਤਤਿ ਵਉ ਨ ਲੱਗੈ ਸਤਿਗੁਰ ਰਖੇ ਆਪ ਗੁਰ ਨਾਰਾਇਣ ਦੈ ਯੋ ਗੁਰ ਗੁਰ ਸਚਾ ਸਜਣ ਹਾਰ ਗੁਰ ਤੁਠੈ ਸਭ ਕੁਛ ਪਾਇਆ ਜਨ ਨਾਨਕ ਸਤਿਗੁਰ ਹਾਰ ਗੋੜੀ ਮੱਲਾ ਪੰਜਵਾ ਸੂਕੇ ਹਰੇ ਕੀ ਏਕਿਨ ਮਾਹੀ ਅਮਰ ਸ੍ਰਿਸ਼ਟ ਸੰਤ ਜੀਵਾਏ ਕਾਟੇ ਕਸ਼ਟ ਪੂਰੇ ਗੁਰਦੇਵ ਸਿਵ ਤੋਂ ਜੀਨੇ ਆਪਣੇ ਸੇਵ ਰਹਾਓ ਮਿਟ ਗਈ ਚਿੰਤ ਸੁਨੇ ਮਨ ਆਸਾ ਕਰੀ ਦਇਆ ਸਤਗੁਰ ਗੁਣਤਾਸਾ ਦੁਖ ਨਾ ਠੇ ਸੁਖ ਆਏ ਸਮਾਏ ਜੀਣਾ ਪਰਿਚਾ ਗੁਰ ਫਰਮਾਏ ਇਸ ਤੁੰਨੇ ਪੂਰੇ ਗੁਰ ਮਿਲੇ ਨਾਨਕ ਤੇਜਨ ਸੁਖਲ ਭਲੇ ਮੱਲਾ ਪੰਜਵਾ ਤਾਬ ਗਏ ਪਾਈ ਪ੍ਰਭ ਸ਼ਾਂਤ ਤੇ ਤੇਲ ਪਈ ਕੀਨੀ ਪ੍ਰਭ ਦਾਤ ਪ੍ਰਭ ਕਿਰਪਾ ਤੇ ਪਈ ਸੁਹੇਲੇ ਜਨਮ ਜਨਮ ਕੇ ਵਿਚਰੇ ਮੇਲੇ ਰਹਾਉ ਸਿਮਰਤ ਸਿਮਰਤ ਪ੍ਰਭ ਕਾ ਨਾਮੋ ਸਗਲ ਲੋਗ ਕਾ ਬਿਨਸਿਆਸਾਉ ਸਹਾਈ ਸੁਭਾਈ ਬੋਲੇ ਹਰ ਬਾਣੀ ਆਖ ਕਹਿਰ ਪ੍ਰਭ ਸਿਮਰਹੁ ਪ੍ਰਾਨੀ ਦੁਖ ਦਰਦ ਜਮ ਲੜਨ ਆਵੇ ਕੋ ਨਾਨਕ ਜੋ ਹਰ ਗੁਣ ਗਾਵੇ ਗੋੜੀ ਮੰਲਾ 5ਵਾਂ ਜਿਸ ਸੁੰਬਰਤ ਦੁਖ ਸਭ ਜਾਇ ਨਾਮ ਰਤਨ ਵਸੈ ਮਨ ਆਏ ਜਬ ਮਨ ਮੇਰੀ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾਉ ਇਕਸ ਬਿਨ ਨਾਹੀ ਦੁਜਾ ਕੋਇ ਜਾਕੀ ਦ੍ਰਿਸ਼ਟ ਸਦਾ ਸੁਖ ਹੋਵੇ ਸਾਜਨ ਮੀਤ ਸਖਾ ਕਰ ਏਕ ਹਰ ਹਰ ਅਖਰ ਮਨ ਮਹਿ ਲੇਖ ਰਵ ਰਿਹਾ ਸਰਬਤ ਸੁਆਮੀ ਗੁਣ ਗਾਵੇ ਨਾਨਕ ਅੰਤਰ ਜਮੀ ਗੋਦੀ ਮੱਲਾ ਫਨਿਮਾ ਕੋਟ ਬਿਗਨ ਹੀਰੇ ਕਿਨਮਾਹੀ ਹਰ ਹਰ ਕਥਾ ਸਾਧ ਸੰਗ ਸੁਨਾਹੀ ਪੀਵਸ ਰਾਮ ਰਸ ਅਮਰਤ ਗੁਣ ਜਾਸ ਜਬ ਹਰ ਚਰਨ ਮਿਟੀ ਖੁਦ ਤਾਸ ਰਹਾਓ ਸਰਬ ਕਲਿਆਣ ਸੁਖ ਸਹਿਜ ਨਿਦਾਨ ਜਗ ਕਰਿ ਤੇਗੁ ਸਹਿ ਭਗਵਾਨ ਔਖਦ ਮੰਤਰ ਸੰਤ ਸਭ ਛਾਰ ਕਰਨ ਹਾਰ ਤ੍ਰਿਜੇ ਮਹਾਰ ਤਜ ਸਭ ਭਰਮ ਭਜਿਉ ਪਾਰ ਬ੍ਰਹਮ ਤੋ ਨਾਨਕ ਟਲਿ ਇਹੋ ਧਰਮ ਗਉੜੀ ਮੱਲਾ ਪੰਜਵਾ ਸਾਂਤ ਭਈ ਗੁਰ ਗੋਬਿੰਦ ਪਾਈ ਤਾਪ ਪਾਪ ਬਿਨਸੇ ਮੇਰੇ ਭਾਈ ਰਹਾਓ ਰਾਮ ਨਾਮ ਨਿਤ ਰਤਨ ਖਾਨ ਬਿਨਸੇ ਰੋਗ ਹੋਏ ਕਲਿਆਣ ਪਾਰ ਬ੍ਰਹਮ ਗੁਣ ਅਗੰਮ ਵਿਚਾਰ ਸਾਧੂ ਸੰਗਮ ਹੈ ਨਿਸਕਾਰ ਨਿਰਮਲ ਗੁਣ ਗਾਵੋ ਨਿਤਨੀਤ ਗਈ ਬਿਆਦ ਉਬਰੇ ਜਨ ਮੀਤ ਮਨ ਬਚ ਕ੍ਰਮ ਪ੍ਰਭ ਆਪਣਾ त्याਈ ਨਾਨਕ ਦਾਸ ਤੇਰੀ ਸਰਣਾਈ ਗੋੜੀ ਮੱਲਾ ਪੰਜਵਾ ਨੇਤਰ ਪ੍ਰਗਾਸ ਕੀਆ ਗੁਰਦੇਵ ਪਰਮ ਗਏ ਪੂਰਨ ਭਈ ਸੇਵ ਰਹਾਉ ਸਿਸਲਾ ਤੇ ਰਖਿਆ ਬਿਹਾਰੀ ਪਾਰ ਬ੍ਰਹਮ ਪ੍ਰਭ ਤਿਰਪਾਤਾਰੀ ਨਾਨਕ ਨਾਮ ਜਪੈ ਸੋ ਜਿਵੇ ਸਾਧ ਸੰਗ ਹਰ ਅੰਮ੍ਰਿਤ ਪੀਵੇ ਗਉੜੀ ਮਹਲਾ 5ਵਾਂ ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦ ਸਹਾ ਸਹਾ ਸਭ ਵਸ ਕਰਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਪਉ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੇ ਨੋਦਾਨ ਸਰਣ ਪਰੇ ਪ੍ਰਭ ਅੰਤਰ ਜਮੀ ਨਾਨਕ ਓਟ ਪਕਰੀ ਪ੍ਰਭ ਸੁਹਮੀ ਪ੍ਰੀ ਮੰਲਾ ਪੰਜਵਾ ਰਾਤ ਪਿਤਾ ਪ੍ਰਭ ਮੇਰੇ ਮੋਹਿ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਜ ਵਿਖਾਦੀ ਏਕ ਗਰੀਬਾ ਰਖੋ ਰਖਨ ਹਾਰੇ ਖੇਦ ਕਰਹਿ ਅਰਭੂਤ ਸੰਤਾਵਹਿ ਆਇਓ ਸ਼ਰਮ ਤੁਹਾਰੀ ਕਰ ਕਰ ਹਾਰਿਓ ਅਨੰਤ ਬਹੁ ਭੰਤੀ ਛੋੜਹਿ ਕਤਹੂ ਨਾਹੀ ਏਕ ਬਾਤ ਸੁਨ ਤਾ ਕੀ ਓਟਾ ਸਾਧ ਸੰਗ ਮਿਟ ਜਾਈ ਸਰ ਕਿਰਪਾ ਸੰਤ ਮਿਲੇ ਮੋਹੀ ਤਿਨ ਤੇ ਤੀਰ ਜਪਾਇਆ ਸ਼ੰਤੀ ਮੰਤ ਜੀਉ ਮੋਹੀ ਨਿਰਭਉ ਗੁਰ ਕਾ ਸਬਦਿ ਕਰਮਾਇਆ ਜੀਤ ਲਈ ਕੋਈ ਮਹਾ ਵਿਖਾਦੀ ਸ੍ਰੀ ਜਿਸ ਵੇਲੀ ਬਾਣੀ ਕਹੋ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪਦ ਨਿਰਵਾਣੀ ਬਿਲਾਵਲ ਮਹਲਾ 5 ਸਰਬ ਕਲਿਆਣ ਕੀਏ ਗੁਰਦੇ ਸੇਵਕ ਆਪਣੀ ਲਾਇ ਹੁ ਸੇਵ ਬਿਗੰਧ ਲਾਗੇ ਜਪ ਅਲਖ ਅਪੇਵ ਤਰਸਪਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਤੇ ਆਏ ਰਹਾਉ ਸਭ ਨੇ ਸਾਈ ਰਵਿਆ ਆਪ ਆਦਿ ਜੁਗਾਦ ਜਾ ਕਾ ਵਡ ਪ੍ਰਸਾਦ ਗੁਰ ਪ੍ਰਸਾਦ ਨਾ ਹੋਏ ਸੰਤੋਪ ਗੁਰ ਕੇ ਚਰਨ ਲਗੇ ਮਨ ਮਿੱਠੇ ਮੇਰੇ ਵਿਗਨ ਹੋਏ ਸਭ ਸਾਈ ਰੁੱਥੇ ਸਭ ਸੁਖ ਪਾਏ ਸਤਗੁਰੂ ਥੂਠੇ ਔਰ ਬ੍ਰਹਮ ਪ੍ਰਭ ਕੈ ਰਖਵਾਲੇ ਜਿੱਥੈ ਕਿਥੈ ਦਿਸਹਿ ਨਾ ਲੇ ਨਾਨਕ ਦਾਸ ਤੁਸਮ ਪ੍ਰਤਪਾਲੇ ਬਿਲਾਵਲ ਮਹੱਲਾ 5ਵਾਂ ਸਰਨ ਕਮਲ ਪ੍ਰਭ ਹਿਰਦੈ ਧਿਆਏ ਰੋਗ ਗਏ ਸਗਲੇ ਸੁਖ ਪਾਈ ਗੁਰਦੁਤ ਘਟਿਆ ਬੀਨੋ ਦਾਨ ਸਫਲ ਜਨਮ ਜੀਵਨ ਪਰਵਾਣ ਰਹਾਓ ਅਕਥ ਕਥਾ ਅੰਮ੍ਰਿਤ ਪ੍ਰਭ ਬਾਣੀ ਕੋ ਨਾਨਕ ਜਪ ਜੀਵੇ ਗਿਆਨੀ ਅਕਥ ਕਥਾ ਅੰਮ੍ਰਿਤ ਪ੍ਰਭ ਬਾਣੀ ਕੋ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹਿਲਾ ਪੰਜਵਾ ਸਾਂਤ ਪਾਈ ਗੁਰਸਤ ਗੁਰਪੂਰੇ ਸੁਖ ਉਪਜੇ ਬਾਜੇ ਅਨਹਦ ਤੂਰੇ ਰਹਾਉ ਤੋਤ ਪਾਪ ਸੰਤਾਪਿ ਨਾਸ਼ੇ ਹਰ ਸਿਮਰਤ ਕਿਨ ਵਿਖੜ ਸਭ ਨਾਸ਼ੇ ਅਨੰਦ ਕਰਹੁ ਮਿਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈਜ ਸਵਾਰੀ ਅਨੰਦ ਕਰਹੁ ਮਿਲ ਸੁੰਦਰ ਨਾਦੀ ਗੁਰੂ ਨਾਨਕ ਮੇਰੀ ਪੈਜ ਸਵਾਰੀ ਮਿਲਾਵਲ ਮਹੱਲਾ ਪੰਜਵਾਂ ਸਗਲ ਆਨੰਦ ਕੀ ਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜਨਨ ਹੋਏ ਕਿਰਪਾਲਾ ਬਿਗਸੇ ਸਭ ਪਰਵਾਰਿਆ ਕਰਜ ਸਤਗੁਰ ਆਪ ਸਵਾਰਿਆ ਲੱਡੀ ਅਰਜਾ ਹਰਿ ਗੋਬਿੰਦ ਕੀ ਸੂਖ ਮੰਗਲ ਕਲਿਆਣ ਜੀ ਚਾਰਿਆ ਰਹਾਓ ਵਾਣੁ ਤ੍ਰਿਣੁ ਸ੍ਰੀ ਭਵਨ ਸਰਿਆ ਹੋਇ ਸਗਲੇ ਜੀ ਸਹਾਧਿਆ ਮਨ ਇੱਛੇ ਨਾਨਕ ਫਲ ਪਾਈ ਪੂਰਨ ਇਸ ਪੁਜਾਰਿਆ ਬਿਲਾਵਲ ਮਹੱਲਾ ਪੰਜਵਾਂ ਰੋਗ ਗਇ ਪ੍ਰਭ ਆਪ ਦਰਵਾਇ ਹੀਨ ਤਈ ਸੁਖ ਸਹਜ ਘਰ ਆਇ ਰਹਾਉ ਰਜ ਰਜ ਭੋਜਨ ਖਾਵੋ ਮੇਰੇ ਭਾਈ ਅੰਮ੍ਰਿਤ ਨਾਮ ਰਿੱਧ ਮਾਹੀ ਤੇ ਆਈ ਨਾਨਕ ਗੁਰੂ ਪੂਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹਲਾ 5 ਤਾਪ ਸੰਤਾਪ ਛਗਲੇ ਜਏ ਦਿਨ ਸੇ ਤੇ ਰੋਗ ਔਰ ਬ੍ਰਹਮ ਤੂੰ ਬਖਸਿਆ ਸੰਤਨ ਰਸ ਭੋਗ ਰਹਾਉ ਸਰਬ ਸੁਖਾਂ ਤੇਰੀ ਮੰਡਲੀ ਤੇਰਾ ਮਨ ਤਨ ਆਰੋਗ ਗੁਣ ਗਾਵੋ ਨਿਤ ਰਾਮ ਕੀ ਇਹੇ अवखद जोग आए बसहु कर देश में हे ए भले संयोग नानक प्रभु सो प्रसन्न पए रह गए बेउग बिलावल मोहल्ला 5 वंदन काटे आप प्रभु होआ कृपाल दीन दयाल प्रभु पार ब्रह्म ताकी नजर निहाल गुरु पूरए कृपा करी ਸੋਟਿਯ ਦੁਖ ਰੋਗ ਮਨ ਤਨ ਸੀਤਲ ਸੁਖੀ ਭਇਆ ਰਬ ਧਿਆਵਨ ਜੋਗ ਰਹਾਉ ਔਖਦ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਦੁਖ ਨਾ ਜਾਪੈ ਹਰ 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 ਜਪੀਐ ਅੰਤਰਿ ਲਿਵ ਲਾਈ ਕਿਲ ਵਿਖ ਉਤਰੈ ਸੁਧ ਹੋਇ ਸਤਿ ਸ੍ਰੀ ਅਕਾਲ ਸੁਨਸ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਿਲਾਈ ਮਹਾ ਮੰਤਰ ਨਾਨਕ ਕਥੈ ਹਰ ਕੇ ਗੁਣ ਗਾਈ ਬਿਲਾਵਲ ਮਹਲਾ 5 ਹਰ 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 ਅਰਾਧੀਐ ਹੋਈਐ ਅਰੋਗ ਰਾਮ ਚੰਦ ਕੀ ਲਸਟਿਕਾ ਜਿਨ ਮਾਰਿਆ ਰੋਗ ਰਹਾਉ ਗੁਰ ਪੂਰਾ ਹਰਿ ਜਾਪੀਐਿਤ ਕੀਚੈ ਭੋਗ ਸਾਧ ਸੰਗ ਕੈ ਵਾਰਣੈ ਮਿਲਿਆ ਸੰਜੋਗ ਜਿਸ ਸਿਮਰਤ ਸੁਖ ਪਾਈਐ ਮਿਨ ਸਭਿ ਬਿਉਗ ਨਾਨਕ ਪ੍ਰਭ ਸਰਣਾ ਗਤੀ ਕਰਨ ਕਰਨ ਜੋਗ ਰਗ ਬਿਲਾਵਲ ਮਹਲਾ 5 ਦੁਪ ਦੇ ਘਰ 5 ਇਕ ਓੰਕਾਰ ਸਤਿ ਗੁਰੂ ਪ੍ਰਸਾਦ ਅਵਰ ਉਪਾਉ ਸਭ ਤਿਆਗਿਆ ਦਾਰੂ ਨਾਮ ਲਿਆ ਤਾਪ ਪਾਪ ਸਭ ਮਿਟੇ ਰੋਗ શીਤਲ ਮਨ ਭਇਆ ਗੁਰਪੂਰ ਅਰਾਜਿਆ ਸਗਲਾ ਦੁੱਖ ਦਇਆ ਰੱਖਣ ਹਾਰੇ ਰਾਖੇ ਆ ਆਪਣੀ ਕਰਮਿਆ ਰਹਾਉ ਬਹਾਂ ਪਕੜ ਪ੍ਰਭ ਕਾ ਡਿਆ ਨਨ ਆਪਣਿਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਹਿਰ ਭਇ ਬਿਲਾਵਲ ਮਹਲਾ ਪੰਜਵਾਂ ਰੋਗ ਮਿਟਾਇਆ ਆਪ ਤਰਬ ਉਪਜਾ ਸੁਖ ਸ਼ਾਂਤ ਗੱਡ ਪ੍ਰਤਾਪ ਅਚਰਜ ਰੂਪ ਹਰ ਕੀ ਨਹੀਂ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰੱਖਿਆ ਮੇਰਾ ਭਾਈ ਹੁਮਤਿਸ ਕੀ ਸਰਣ ਲਗਤੀ ਜੋ ਸਦਾ ਸੁਹਾਈ ਰਹਾਉ ਮਿਰਤੀ ਕਦੇ ਨ ਹੋ ਗਈ ਜਨ ਕੀ ਅਰਦਾਸ ਨਾਨਕ ਜੋਰ ਗੋਵਿੰਦ ਦਾ ਪੂਰਨ ਗੁਣ ਦਾਸ ਬਿਲਾਵਲ ਮਹੱਲਾ 5 ਕਾਥੀ ਬਹੁ ਲੱਗਈ ਪਾਰ ਬ੍ਰਹਮ ਸਰਣਾਈ ਚਾਉ ਗਿਰਦ ਘਮਾਰੇ RAM ਕਾਰ ਦੁਖ ਲਗੈ ਨ ਭਈ ਸਤਗੁਰੂ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮ ਨਾਮ ਔਖਦ ਦਿਆ ਏਕਾ ਲਿਵ ਲਾਈ ਰਹਾ ਰਾਤ ਲੀਏ ਤਿਨ ਰਖਨ ਹਾਰ ਸਭ ਬਿਆਦ ਮਿਟਾਈ ਤੁਮ ਨਾਨਕ ਕਿਰਪਾ ਕਈ ਕਬ ਭਏ ਸਹਾਈ ਬਿਲਾਵਲ ਮਹੱਲਾ ਪੰਜਵਾ ਆਪਣੇ ਬਾਲਕ ਆਪ ਰਖੇ ਅਨ ਪਾਰ ਬ੍ਰਹਮ ਗੁਰਦੇਵ ਸੁਖ ਸੰਤ ਸਹਿਜ ਆਨੰਦ ਭਰੇ ਪੂਰਨ ਭਈ ਸੇਵ ਰਹਾਉ ভক্ত ਜਨਾਂ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੀਵਾਲੇ ਅਨ ਜਤ ਵਡ ਪਰਤਾਪ ਦੋਖ ਹਮਾਰੇ ਬਖਸੇ ਅਨ ਆਪਣੀ ਗਲ ਘਰੀ ਮਨ ਬੰਛਤ ਫਲ ਦਿੱਤੇ ਅਨ ਨਾਨਕ ਬਲਹਰੀ ਬਿਲਾਵਲ ਮੱਲਾ ਪੰਜਵਾਂ ਤਉ ਲਹਿਆ ਗੁਰ ਸਿਰਜਨਹਾਰ ਸਤਗੁਰ ਆਪਣੈ ਕਉ ਬਲ ਜਾਈ ਜਿਨ ਪੈਜ ਰਖੀ ਸਾਰੇ ਸੰਸਾਰ ਰਹਾਉ ਕਰਮਸਤਕ ਧਾਰ ਬਾਲਤ ਰਖ ਲੀਨੋ ਤਬ ਅੰਮ੍ਰਿਤ ਨਾਮ ਮਹਾਰਸ ਦੀਨੋ ਦਾਸ ਕੀ ਲਾਜ ਰਖੈ ਨਿਰਵਾਨ ਗੁਰੂ ਨਾਨਕ ਬੋਲੇ ਦਰਗ ਹੈ ਪਰਵਾਨ ਦਾਸ ਕੀ ਲਾਜ ਰਖੈ ਮਿਹਰવાન ਗੁਰੂ ਨਾਨਕ ਬੋਲੇ ਦਰਗਹ ਪਰਵਾਨ ਬਿਲਾਵਲ ਮੱਲਾ ਪੰਜਵਾ ਤਾਪ ਪਾਪ ਤੇ ਰਖੇ ਆਪ ਛੀਤਲ ਭਏ ਗੁਰ ਚਰਨੀ ਲਾਗੇ RAM ਨਾਮ ਫਿਰਦੇ ਨਹਿ ਜਾਤ ਰਹਾਓ ਕਰ ਕਿਰਪਾ ਹਸਤ ਪ੍ਰਭ ਜੀ ਨੇ ਜਗਤ ਉਦਾਰ ਨਵਖੰਡ ਪ੍ਰਤਾਪ ਦੁਖਿ ਬਿਨਸੇ ਸੁਖ ਅਨੁ ਦੇ ਪ੍ਰਵੇਸਾ ਕ੍ਰਿਸ਼ਨ ਗੁਜੀ ਮਨ ਤਨ ਸਚਿ ਧਰਾਪ ਅਨਾਥ ਕੋ ਨਾਥ ਸਰਣਾ ਸਮਰਥ ਸਗਲ ਸ੍ਰਿਸ਼ਟ ਕੋ ਮਾਈ ਬਾਪ ਭਗਤ ਵਚਨ ਪੈ ਸੰਜਨ ਸੁਆਮੀ ਗੁਣ ਗਾਵਤ ਨਾਨਕ ਆਲਾਪ ਸੋਰਠ ਮਲਲਾ ਪੰਜਵਾ ਕਰਿ ਸੁਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੁਗਾ ਕੋਟ ਬਿਗਨ ਲਾਥੇ ਪ੍ਰਭ ਸਰਣਾ ਪ੍ਰਗਟੇ ਭਲੇ ਸੰਜੋਗਾ ਪ੍ਰਭ ਬਾਣੀ ਸਬਦ ਸੁਖਿਆ ਗਾਵੋ ਸੁਣਹੋ ਪੜਹੋ ਨਿਤ ਭਾਈ ਗੁਰਪੂਰੈ ਤੂੰ ਰਖਿਆ ਰਹਾਉ ਸਵਾਚ ਸਾਹਿਬ ਅਮਿਤ ਵਡਾਈ ਅਗਿ ਤੇ ਬਚਲ ਦੈ ਅੱਲਾ ਸੰਤਾਂ ਕੀ ਪਿਆਰ ਰਖਦਾ ਆਇਆ ਆਦਿ ਗਿਰਜ ਪ੍ਰਤਪਾਲਾ ਹਰ ਅੰਮ੍ਰਿਤ ਨਾਮ ਭੋਜਨ ਨਿਤ ਕੁੰਚ ਹੋ ਸਰਬ ਵੇਲਾ ਮੁਖ ਪਾਵਹ ਜਰਾ ਮਰਾ ਸਾਪ ਸਭ ਨਾਠਾ ਗੁਣ ਗੋਬਿੰਦ ਨਿਤ ਗਾਵਹ ਸੁਣੀ ਅਰਦਾਸ ਸੁ ਅਮੀ ਮੇਰੈ ਸਰਬ ਕਲਾ ਬਣ ਆਈ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ ਸੋਰਠ ਮੱਲਾ ਪੰਜਵਾ ਸੂਖ ਮੰਗਲ ਕਲਿਆਣ ਸਹਜ ਤੁਮ ਨਾ ਰਬ ਕੇ ਚਰਨ ਨਿਹਾਰਿਆ ਰਖਨ ਹਰਿ ਰਾਖੇ ਓ ਬਾਰਕ ਸਤਿਗੁਰ ਤਾਪ ਉਤਾਰਿਆ ਉਭਰੇ ਸਤਿਗੁਰ ਕੀ ਸਰਣਾਈ ਜਾਕੀ ਸੇਵਨਾvirti ਜਾਈ ਰਹਾਉ ਧਰਮ ਹੈ ਸੂਖ ਬਾਹਰ ਪਨ ਸੂਖਾ ਰਬ ਆਪਣੇ ਪਏ ਦਇਆਲਾ ਨਾਨਕ ਬਿਗਨ ਨ ਲਾਗੇ ਕੋ ਮੇਰਾ ਪ੍ਰਭ ਹੋਵਾ ਕਿਰਪਾਲਾ ਸੂਰਠ ਮੱਲਾ ਪੰਜਵਾ ਗਏ ਕਲੇਸ਼ ਰੋਗ ਸਭ ਨਾਸੀ ਪ੍ਰਭ ਆਪਣੀ ਕਿਰਪਾ ਸਾਰੀ ਆਠ ਪਹਿਰ ਆਰਾਧੋ ਸੁ ਆਮੀ ਪੂਰਨ ਕਾਲ ਹਮਾਰੀ ਹਰ ਜੀਉ ਤੂੰ ਸੁਖ ਸੰਪਤਿ ਰਾਸ ਰਾਖ ਲੈਹੁ ਭਾਈ ਮੇਰੇ ਕਾ ਪ੍ਰਭ ਅਗੇ ਪ੍ਰਦਾਸ ਰਹਾਓ ਜੋ ਮੰਗੋ ਸੋਈ ਸੋਈ ਪਾਵੋ ਆਪਣੇ ਕਸਮ ਪਰੋਸਾ ਕੋਹ ਨਾਨਕ ਗੁਰ ਪੂਰਾ ਕੇਤੇਉ ਮਿਟਿਓ ਸਗਲ ਅੰਦੇਸਾ ਸੋਰਠ ਮੱਲਾ ਪੰਜਵਾ ਸਿਮਰ ਸਿਮਰ ਗੁਰ ਸਤਗੁਰ ਆਪਣਾ ਸਗਲਾ ਦੁਖ ਮਿਟਾਇਆ ਤਾਕ ਰੋਗ ਗਏ ਗੁਰ ਬਚਨੀ ਮਨ ਇਛੇ ਫਲ ਪਾਇਆ ਮੇਰਾ ਗੁਰ ਪੂਰਾ ਸੁਖ ਦਾਤਾ ਕਰਨ ਕਰਨ ਸਮਰਥ ਸੁਆਮੀ ਪੂਰਨ ਪੁਰਖ ਵਿਦਾਤਾ ਰਹਾਓ ਆਨੰਦ ਬਿਨੋਦ ਮੰਗਲ ਗੁਣ ਗਾਵਹੋ ਗੁਰੂ ਨਾਨਕ ਭਏ ਦਿਆਲਾ ਜੈ ਜੈਕਾਰ ਹੈ ਜਗ ਭੀਤਰ ਹੋਆ ਪਾਰ ਬ੍ਰਹਮ ਰਖਵਾਲਾ ਸੋਰਠ ਮਹਲਾ ਪੰਜਵਾਂ ਦੁਖ ਜਵਾਇ ਹਰ ਤਬ ਅਪੇ ਸਭ ਸੰਸਾਰ ਉਬਾਰਿਆ ਸਾਰ ਬ੍ਰਹਮ ਪ੍ਰਭ ਕਿਰਪਾ ਤਾਰੇ ਆਪਣਾ ਬਿਰਧ ਸਮਾਰਿਆ ਹੋਈ ਰਾਜੇ RAM ਕੀ ਰਖਵਾਲੀ ਸੂਖ ਸਹਿਜ ਆਨੰਦ ਗੁਣ ਗਵਹ ਮਨ ਕੰਨ ਦੇਹੀ ਸੁਖਾਲੀ ਰਹੋ ਤਤਤ ਉਧਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪਰਵਸ ਬਖਸ਼ ਲਏ ਸਭ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠ ਮਲਲਾ ਪੰਜਵਾ ਬਕਸ਼ਿਆ ਪਾਰ ਗ੍ਰਹਣ ਪਰਮੇਸ਼ਰ ਸਗਲੇ ਰੋਗ ਵਿਦਾਰੇ ਗੁਰਪੂਰੇ ਕੀ ਸਰਣੀ ਉਬਰੇ ਕਾਰਜ ਸਗਲ ਸਵਾਰੇ ਹਰ ਜਨ ਸਿਮਰਿਆ ਨਾਮ ਅਧਾਰ ਤਾਪ ਉਤਾਰਿਆ ਸਤਗੁਰੂ ਪੁਰੇ ਆਪਣੀ ਕਿਰਪਾ ਧਾਰਿ 라ਓ ਸਦਾ ਆਨੰਦ ਰਹੇ ਮੇਰੀ ਪਿਆਰੇ ਹਰ ਗੋਬਿੰਦ ਗੁਰ ਰੱਖਿਆ ਵੱਡੀ ਵਡਿਆਈ ਨਾਨਕ ਕਰਤੇ ਕੀ ਸੋਚ ਸਬਦ ਸਤਿ ਭਾਕੇ ਆ ਸੁਰਖ ਮੱਲਾ ਪੰਜਵਾ ਕੈ ਤ੍ਰਿਪਾਲ ਗੁਰੂ ਗੋਬਿੰਦ ਸਗਲੇ ਮਨੋਰਥ ਪਾਈ ਅਸtir ਪਏ ਲਾਗਰ ਚਰਣੀ ਗੋਬਿੰਦ ਕੇ ਗੁਣ ਗਾਏ ਬਲੋ ਸੰਗ੍ਰਤ ਪੂਰਾ ਸਾੰਤ ਸਹਿਜ ਆਨੰਦ ਨਾਮ ਜਪ ਵਾਜੀ ਅਨਹਦ ਤੂਰਾ ਰਹਾਓ ਮਿਲੇ ਸੁ ਆਮੀ ਪ੍ਰੀ ਸਮ ਆਪਣੇ ਸਾਰੇ ਮੰਦਰ ਸੁਖਦਾਈ ਹਰ ਨਾਮ ਨਿਦਾਨ ਨਾਨਕ ਜਨ ਪਾਇਆ सगली ਇਛੇ ਪੁਜਾਈ ਸੋਰਠ ਮੱਲਾ ਪੰਜਵਾ ਸੰਤੋ ਹਰ ਹਰ ਨਾਮ ਸਿਆਈ ਸੁਖ ਸਾਗਰ ਪ੍ਰਭ ਵਿਸਰਉ ਨਾਹੀ ਮਨ ਚਿੰਦੇੜ ਫਲ ਪਾਈ ਰਹਾ ਤਦਗੁਰ ਪੂਰੇ ਤਾਪ ਗਵਾਇ ਆਪਣੀ ਕਿਰਪਾ ਸਾਰੀ ਪਾਰ ਬ੍ਰਹਮ ਪ੍ਰਭ ਪ੍ਰਭ ਦਿਆਲਾ ਲੋਕ ਮਿਟਿਆ ਸਭ ਪਰਿਵਾਰੀ ਸਰਬ ਨਿਧਾਨ ਮੰਗਲ ਰਸ ਰੂਪਾ ਹਰ ਦਾ ਨਾਮ ਅਧਰੋ ਨਾਲੇ ਪੱਤ ਰਾਖੀ ਪਰਮੇਸ਼ਰ ਉਧਰਿਆ ਸਭ ਸੰਸਾਰੂ ਸੋਰਠ ਮਹਲਾ ਪੰਜਵਾਂ ਮੇਰਾ ਸਤਿਗੁਰ ਵਿਖਵਾਲਾ ਹੋਆ ਤਾਰ ਕਿਰਪਾ ਪ੍ਰਭ ਹਾਥ ਦੇ ਰੱਖਿਆ ਹਰ ਗੋਬਿੰਦ ਨਵਾ ਨਿਰਵਾ ਰਾਵ ਸਹਤ ਗਿਆ ਪ੍ਰਭ ਆਪ ਮਿਟਾਇਆ ਜਨ ਕੀ लाज ਰਕਾਈ ਸਾਧ ਸੰਗਤ ਤੇ ਸਭ ਕਲ ਪਾਈ ਸਤਿਗੁਰ ਕੈ ਬਲ ਜਾਈ ਹਲਕ ਪਲਕ ਪ੍ਰਭ ਦੁਵੇ ਸਵਾਰੀ ਹਮਰਾ ਗੁਣ ਅਵ ਗੁਣ ਨਾ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰ ਮਸਤਕ ਧਾਰਿਆ ਸੋਰਠ ਮਹਲਾ ਪੰਜਵਾਂ ਜੀ ਚੰਤਰ ਸਬਦ ਸਕੇ ਕੀਏ सोई संत सहाई अपने सेवक की आपे रखे पूर्ण सही बड़ाई पार ब्रह्म पूरा मेरे नाल गुरु पूरा पूरी सब राखी होए सर्व दय नाल राहो आन दिन नानक नाम सेवाए जीव प्राण का दाता अपने दास का कंठ लाए रखे जन्मारक पित माता ਸੋਰਠ ਮੱਲਾ ਪੰjeva ਠੰਡ ਪਾਈ ਕਰਤਾਰੇ ਤਾਪ ਛੋੜ ਗਿਆ ਪਰਵਾਰੇ ਗੁਰਪੂਰ ਹੈ ਰਾਖੀ ਸ਼ਰਨ ਸੱਚੇ ਕੀਤਾ ਕੀ ਕਰਮੇਸ਼ਰ ਆਬ ਹੋਆ ਹਰਿ ਕਵਾਲਾ ਸ਼ਾਂਤ ਸਹਿਜ ਸੁਖ ਕਿਨ ਮਹਿ ਉਪਜੇ ਮਨ ਹੋਆ ਸਦਾ ਸੁਖਾਲਾ ਰਹੋ ਹਰ ਹਰ ਨਾਮ ਦੀ ਓ ਦਾਰੂ ਤੈਨ ਸਗਲਾ ਰੋਗ ਬਿਦਾਰੂ ਆਪਣੀ ਕਿਰਪਾ ਤਾਰੀ ਤੈਨ ਸਗਲੀ ਬਾਤ ਸਵਾਰੀ ਪ੍ਰਭ ਆਪਣਾ ਵਿਰਦ ਸਮਾਰਿਆ ਹਮਰਾ ਗੁਣ ਅਵ ਗੁਣ ਨ ਵਿਚਾਰਿਆ ਗੁਰ ਕਾ ਸਬਦ ਭਇਓ ਸਾਖੀ ਤੈਨ ਸਗਲੀ ਲਾਜ ਰੱਖੀ ਬੋਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਘਹਿਰਾ ਜਪ ਨਾਨਕ ਨਾਮ ਸਚ ਸਾਖੀ ਆਪਣੇ ਦਾਸ ਕੀ ਪਹਿਜ ਰੱਖੀ